ਤੁਸੀਂ, ਮੈਂ ਹਾਂ ਸੁਮਨ ਜੇਟਲੀ। ਇਸ ਵੇਲੇ ਦਾ ਵੱਡਾ ਅਪਡੇਟ, ਦੀਪ ਸਿੱਧੂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਦੱਸ ਦਈਏ ਕਿ ਚੌਦਾਂ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਦੋ ਵਾਰ ਰਿਮਾਂਡ ਹਾਸਲ ਕੀਤਾ ਗਿਆ ਸੀ, ਪਹਿਲਾਂ ਸੱਤ ਦਿਨ ਦਾ ਪੁਲਿਸ ਰਿਮਾਂਡ ਤੇ ਇੱਕ ਵਾਰ ਫਿਰ ਤੋਂ ਦੁਬਾਰਾ ਤੋਂ ਹੀ ਸੱਤ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਆਖਰਕਾਰ ਚੌਦਾਂ ਦਿਨਾਂ ਬਾਅਦ ਦੀਪ ਸਿੱਧੂ ਨੂੰ ਤਿਹਾੜ ਜੇਲ੍ਹ ਚ ਲਿਜਾਇਆ ਜਾਣਾ ਹੈ। ਦੀਪ ਸਿੱਧੂ ਇਸ ਵੇਲੇ ਨਿਆਂਇਕ ਹਿਰਾਸਤ ਦੇ ਵਿੱਚ ਜਾ ਰਹੇ ਨੇ। ਵੱਡਾ ਅਪਡੇਟ ਹੈ ਇਸ ਵੇਲੇ ਦਾ। ਇੱਕ ਪਾਸੇ ਦੀਪ ਸਿੱਧੂ ਤੇ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਸੀ ਕਿ ਜੋ ਵੀ ਵਿਅਕਤੀ ਦੀਪ ਸਿੱਧੂ ਦੀ ਜਾਣਕਾਰੀ ਦੇਗਾ, ਉਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਣਾ ਹੈ। ਪਰ ਵੱਡਾ ਅਪਡੇਟ ਇਹ ਸੀ ਕਿ ਜਦੋਂ ਪੁਲਿਸ ਵੱਲੋਂ ਦੀਪ ਸਿੱਧੂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਪੁਲਿਸ ਰਿਮਾਂਡ ਹਾਸਲ ਕੀਤਾ ਜਾਂਦਾ ਹੈ ਤੇ ਚੌਦਾਂ ਦਿਨਾਂ ਦੇ ਪੁਲਿਸ ਰਿਮਾਂਡ ਤੋਂ ਬਾਅਦ ਆਖਰਕਾਰ ਦੀਪ ਸਿੱਧੂ ਨਿਆਂਇਕ ਹਿਰਾਸਤ ਦੇ ਵਿੱਚ ਭੇਜਣ ਦੇ ਹੁਕਮ ਦੇ ਦਿੱਤੇ ਗਏ ਨੇ। ਵੱਡਾ ਅਪਡੇਟ ਹੈ ਇਸ ਵੇਲੇ ਦਾ। ਦੂਜੇ ਪਾਸੇ ਦੀਪ ਸਿੱਧੂ ਅਤੇ ਲੱਖਾ ਸਿਧਾਣਾ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਛੱਬੀ ਨੂੰ ਲਾਲ ਕਿਲੇ ਤੇ ਹੋਈ ਹਿੰਸਾ ਜਿਹੜੀ ਹੈ, ਉਸ ਦੇ ਪਿੱਛੇ ਦੀਪ ਸਿੱਧੂ ਅਤੇ ਲੱਖੇ ਸਿਧਾਣੇ ਦਾ ਜ਼ਿਕਰ ਬਾਰ-ਬਾਰ ਕੀਤਾ ਜਾ ਰਿਹਾ ਸੀ। ਇਹਨਾਂ ਦੋਵਾਂ ਦੇ ਪਿੱਛੇ ਇੱਕ ਇੱਕ ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਸੀ। ਅੱਜ ਬਠਿੰਡਾ ਵਿਖੇ ਹੋਈ ਰੈਲੀ ਦੇ ਵਿੱਚ ਲੱਖਾ ਸਿਧਾਣਾ ਸਟੇਜ ਤੇ ਮੌਜੂਦ ਵੀ ਰਹੇ ਨੇ। ਹਾਲਾਂਕਿ ਲੱਖਾ ਪੁਲਿਸ ਦੀ ਹਿਰਾਸਤ ਤੋਂ ਬਾਹਰ ਹੈ, ਪਰ ਦੀਪ ਸਿੱਧੂ ਨੂੰ ਚੌਦਾਂ ਦਿਨ ਦੀ ਪੁਲਿਸ ਰਿਮਾਂਡ ਤੋਂ ਬਾਅਦ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾ ਰਿਹਾ ਹੈ। ਵਧੇਰੇ ਚਾਨਣ ਪਾਣਗੇ ਇਸ ਖਬਰ ਤੇ ਮੇਰੇ ਸਹਿਯੋਗੀ ਮਨਦੀਪ ਸਿੰਘ ਕਾਹਲੋਂ। ਮਨਦੀਪ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਮਨਦੀਪ, ਦੀਪ ਸਿੱਧੂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ, ਤਿਹਾੜ ਜੇਲ੍ਹ ਦੇ ਵਿੱਚ ਲਿਜਾਇਆ ਜਾ ਰਿਹਾ ਦੀਪ ਸਿੱਧੂ ਨੂੰ।
ਬਿਲਕੁਲ, ਦੇਖੋ, ਸਵੇਰ ਤੋਂ ਹੀ ਟਿਕਟਿਕੀ ਲਗਾ ਕੇ ਜਿਹੜਾ ਵਾ ਇੱਥੇ ਅਸੀਂ ਬੈਠੇ ਹੋਏ ਸੀ, ਖੁਦ ਮੌਜੂਦ ਸੀ ਤੀਸ ਹਜ਼ਾਰੀ ਕੋਰਟ ਦੇ ਵਿੱਚ। ਸਵੇਰ ਤੋਂ ਹੀ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਦੋ ਵਜੇ ਦੇ ਕਰੀਬ ਦੀਪ ਸਿੱਧੂ ਨੂੰ ਤੀਸ ਹਜ਼ਾਰੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਪਰ ਅਚਾਨਕ ਹੀ ਫੈਸਲਾ ਬਦਲਿਆ, ਉਹਨਾਂ ਨੇ ਇੱਥੇ ਪੇਸ਼ ਨਹੀਂ ਕੀਤਾ।
ਜੀ ਜੀ ਹੂੰ
ਜੋ ਟਵਿੱਟਰਸ ਆ ਰਹੇ ਨੇ ਅਧਿਕਾਰੀਆਂ ਦੇ ਵੱਲੋਂ, ਇਹੀ ਉਹਨਾਂ ਦੇ ਵਿੱਚ ਲਿਖਿਆ ਗਿਆ ਕਿ ਇੱਕ ਅਦਾਲਤ, ਦਿੱਲੀ ਦੀ ਇੱਕ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਸੂਤਰਾਂ ਅਨੁਸਾਰ ਇਹ ਮੰਨਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਹੋਰ ਰਿਮਾਂਡ ਦੀ ਜਿਹੜੀ ਆ ਮੰਗ ਕੀਤੀ ਗਈ ਸੀ, ਪਰ ਰਿਮਾਂਡ ਕੋਰਟ ਨੇ ਨਹੀਂ ਦਿੱਤਾ ਤੇ ਨਿਆਂਇਕ ਹਿਰਾਸਤ ਦੇ ਵਿੱਚ ਦੀਪ ਸਿੱਧੂ ਨੂੰ ਭੇਜ ਦਿੱਤਾ ਗਿਆ।
ਜੀ
ਕਿਉਂਕਿ ਇਸ ਤੋਂ ਪਹਿਲਾਂ ਵੀ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਚੌਦਾਂ ਦਿਨ ਦਾ ਰਿਮਾਂਡ ਉਹਨਾਂ ਦੇ ਵੱਲੋਂ ਲਿਆ ਗਿਆ ਸੀ, ਪੁਲਿਸ ਦੇ ਵੱਲੋਂ ਉਸ ਦੌਰਾਨ ਬਹੁਤ ਸਾਰੀ ਪੁੱਛਗਿੱਛ ਹੋਈ, ਇਹ ਵੀ ਦਾਅਵੇ ਕੀਤੇ ਗਏ ਕਿ ਉਹਨਾਂ ਨੂੰ ਬੰਬੇ ਤੱਕ ਲਿਜਾਇਆ ਜਾਊਗਾ, ਉਹਨਾਂ ਦੇ ਘਰੇ ਲਿਜਾਇਆ ਜਾਊਗਾ।
ਜੀ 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 ਹੂੰ
ਤਾਂ ਕਈ ਜਗ੍ਹਾ ਦੇ ਉੱਪਰ ਵੀ ਇਹਨਾਂ ਦੇ ਜਿਹੜੇ ਜਾਣ ਪਛਾਣ ਵਾਲੇ ਇਲਾਕੇ ਹੈਗੇ ਨੇ, ਜਿੱਥੇ ਇਹ ਰਹਿੰਦੇ ਰਹੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਦੇ ਰਹੇ ਨੇ, ਉਹਨਾਂ ਦੇ ਨਾਲ ਵੀ ਪੁਲਿਸ ਨੇ ਸਬੂਤ ਇਕੱਠੇ ਕਰਕੇ ਗੱਲਬਾਤ ਕਰਕੇ ਤਾਂ ਨਿਚੋੜ ਜਿਹੜਾ ਹੁਣ ਇੱਕ ਕੱਢ ਲਿਆ, ਪਰ ਕੋਰਟ ਦੇ ਵੱਲੋਂ ਅਜੇ ਕੋਈ ਫੈਸਲਾ ਨਹੀਂ ਸੁਣਾਇਆ ਗਿਆ, ਅਜੇ ਕੋਈ ਵੀ ਇਸ ਤਰੀਕੇ ਦੀ ਕੋਈ ਜਿਹੜੀ ਆ ਉਹ ਸਜ਼ਾ ਨਹੀਂ ਦਿੱਤੀ ਗਈ, ਪਰ ਨਿਆਂਇਕ ਹਿਰਾਸਤ ਦੇ ਵਿੱਚ ਦੀਪ ਸਿੱਧੂ ਨੂੰ ਲੈ ਲਿਆ ਗਿਆ ਹੈ।
ਹੂੰ ਹੂੰ ਜੀ ਹੂੰ
ਇਹ ਇੱਕ ਵੱਡੀ ਗੱਲ ਹੈ, ਕਿਉਂਕਿ ਅਜੇ ਤੱਕ ਜੋ ਕੋਰਟ ਦੇ ਵਿੱਚ ਪੇਸ਼ ਹੁੰਦੇ ਨੇ, ਜੋ ਚਲਾਨ ਪੇਸ਼ ਕਰਨਾ ਹੁੰਦਾ ਪੁਲਿਸ ਨੇ, ਕਿ ਉਸ ਦੇ ਵਿੱਚ ਕੀ ਕੁਝ ਲਿਖਿਆ ਹੋਊਗਾ ਜਾਂ ਕਿਹੜੇ ਕਿਹੜੇ ਤੱਥਾਂ ਦੇ ਉੱਪਰ ਇਸ ਨੂੰ ਦੀਪ ਸਿੱਧੂ ਦੇ ਕੋਲੋਂ ਪੁੱਛਗਿੱਛ ਕਰਕੇ ਸਬੂਤ ਇਕੱਠੇ ਕੀਤੇ ਗਏ ਹੋਣਗੇ, ਕਿਉਂਕਿ ਇਹਨਾਂ ਦੇ ਉੱਪਰ ਵੱਡਾ ਇਲਜ਼ਾਮ ਹੈ ਕਿ ਦਿੱਲੀ ਦੇ ਵਿੱਚ ਜੋ ਛੱਬੀ ਤਰੀਕ ਨੂੰ ਹੋਇਆ ਕਿ ਇਹਨਾਂ ਦਾ ਹੀ ਸਭ ਕੁਝ ਕਰਵਾਇਆ, ਇਹ ਇਲਜ਼ਾਮ ਉਹਨਾਂ ਦੇ ਉੱਪਰ ਲੱਗੇ ਨੇ, ਪਰ ਸਾਬਤ ਹੁੰਦੇ ਨੇ ਜਾਂ ਨਹੀਂ ਹੁੰਦੇ ਇਹ ਇੱਕ ਬਾਅਦ ਦੀ ਗੱਲ ਹੈ।
ਜੀ ਹਿੰਸਾ ਭੜਕਾਈ ਹੈ। ਜੀ
ਪਰ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਦੀਪ ਸਿੱਧੂ ਨੂੰ ਇਸ ਵੇਲੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਜੀ।
ਠੀਕ ਹੈ, ਬਹੁਤ ਧੰਨਵਾਦ ਮਨਦੀਪ, ਤੁਸੀਂ ਇਸ ਖਬਰ ਤੇ ਚਾਨਣ ਪਾਇਆ। ਅਸੀਂ ਵਧੇਰੇ ਅਪਡੇਟ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਫਿਲਹਾਲ ਲਈ ਧੰਨਵਾਦ। ਤਾਂ ਇਹ ਸਨ ਮੇਰੇ ਸਹਿਯੋਗੀ ਮਨਦੀਪ ਸਿੰਘ ਕਾਲੋਂ। ਦੱਸਿਆ ਜਾ ਰਿਹਾ ਹੈ ਕਿ ਦੀਪ ਸਿੱਧੂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਦੀਪ ਸਿੱਧੂ ਜੋ ਕਿ ਚੌਦਾਂ ਦਿਨ ਦੇ ਪੁਲਿਸ ਰਿਮਾਂਡ ਤੇ ਰਹੇ ਨੇ, ਹੁਣ ਤਿਹਾੜ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ ਦੀਪ ਸਿੱਧੂ ਨੂੰ। ਤੀਸ ਹਜ਼ਾਰੀ ਕੋਰਟ ਦੇ ਬਾਹਰ ਮੇਰੇ ਸਹਿਯੋਗੀ ਮੌਜੂਦ ਨੇ। ਵੱਡਾ ਅਪਡੇਟ ਹੈ ਇਸ ਵੇਲੇ ਦਾ। ਤੇ ਉੱਥੇ ਹੀ ਦੂਸਰੇ ਪਾਸੇ ਲੱਖਾ ਸਿਧਾਣਾ ਨੂੰ ਲੈ ਕੇ ਵੱਡਾ ਵੱਡਾ ਅਪਡੇਟ ਸੀ। ਬਠਿੰਡਾ ਵਿਖੇ ਹੋ ਰਹੀ ਰੈਲੀ ਦੇ ਵਿੱਚ ਸਟੇਜ ਤੇ ਪਹੁੰਚੇ ਲੱਖਾ ਸਿਧਾਣਾ, ਉਥੇ ਜਨਤਾ ਨੂੰ ਸੰਬੋਧਨ ਵੀ ਕੀਤਾ ਗਿਆ ਲੱਖੇ ਸਿਧਾਣੇ ਦੇ ਵੱਲੋਂ। ਬਹੁਤ ਵੱਡਾ ਇਕੱਠ, ਭਾਰੀ ਭੀੜ ਜਿਹੜੀ ਹੈ ਉਹ ਲੱਖਾ ਸਿਧਾਣਾ ਦੇ ਹੱਕ ਦੇ ਵਿੱਚ ਉੱਥੇ ਨਿਤਰੀ ਹੋਈ ਸੀ, ਪਰ ਹਾਲੇ ਤੱਕ ਉਹ ਪੁਲਿਸ ਹਿਰਾਸਤ ਤੋਂ ਬਾਹਰ ਨੇ। ਪਰ ਵੱਡਾ ਅਪਡੇਟ ਦੀਪ ਸਿੱਧੂ ਦੇ ਨਾਲ ਜੁੜਿਆ ਹੋਇਆ ਇਸ ਵੇਲੇ ਦਾ, ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਦੀਪ ਸਿੱਧੂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾ ਰਿਹਾ ਸੀ। ਹੋਰ ਅਪਡੇਟਸ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।